ਅੱਜ ਅਸੀਂ ਆਏ ਆ ਬਾਈ ਗੋਰੇ ਕੋਲੇ। ਗੋਰੇ ਦੀ ਕੱਟੀ ਦੇ ਬਣਾਤੇ ਸਿੰਗ ਸੱਜਣੋ, ਵੇਖ ਸਕਦੇ ਹੋ ਪੂਰੀ ਗੱਲਬਾਤ ਆ। ਕਮੈਂਟਾਂ ਵਿੱਚ ਦੀ ਜ਼ਰੂਰ ਦੱਸੋ ਕਿਵੇਂ ਲੱਗੀ ਗੱਲਬਾਤ।
ਪਰਸਨੈਲਿਟੀ ਦੱਸਿਓ ਬਾਈ ਕਿਵੇਂ ਬਣੀ।
ਹਾਂ, ਪਰਸਨੈਲਿਟੀ। ਗੋਰੇ ਵੀਰੇ, ਕਿੰਨੇ ਸਮੇਂ ਦੀ ਹੋ ਗਈ ਕੱਟੀ ਹੈ? ਲਾਈ ਤੇਲ ਇਹਦੇ।
ਕੱਟੀ ਹੈਗੀ ਆ 1.5 ਕੁ ਸਾਲ।
ਤੇਲ ਲਾ ਦੇ, ਤੇਲ ਵੀਰੇ।
ਤੇਲ ਲਾ ਬਾਬਾ।
ਲਾ ਦੇ। ਆ ਬਾਈ ਗੋਰਾ ਲਾਉਣ ਲੱਗਾ ਤੇਲ। ਤਾਂ ਹੁਣ ਵੇਖੋ ਜੇ ਕਿਵੇਂ ਲੱਗੀ ਗੱਲਬਾਤ ਤੇ ਬਾਈ ਦੀ ਬੰਦੇ ਦੇ ਸਨ ਲਾ ਦੂੰਗੇ ਇਹਦੇ। ਦੇਖ ਸਕਦੇ ਹੋ ਪਰਸਨੈਲਿਟੀ A1। ਕਿਵੇਂ ਲੱਗੀ ਬਾਈ ਗੋਰੇ?
ਪੂਰੀ ਘੈਂਟ ਆ ਯਾਰ, ਮੈਂ ਨੰਬਰ 1 ਆ ਕੰਮ ਯਾਰ ਤੇਰਾ।
ਹੈਂ, ਸੈੱਟ ਆ? ਕੀ ਆਪਾਂ ਤੰਗ ਤੁੰਗ ਤਾਂ ਨਹੀਂ ਕਰਦੇ ਵੀਰੇ ਜਾਨਵਰ ਨੂੰ?
ਜਮਾਂ ਹੀ ਨਹੀਂ ਤੰਗ।
ਵੀਰੇ ਵੇਖ, ਸ਼ੀਸ਼ਾ ਬਣਾਤਾ ਸਿੰਗ ਦਾ?
ਬਣ ਗਿਆ, ਬਣ ਗਿਆ।
ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਗੱਲਬਾਤ ਬਣ ਗਈ ਆ। ਵਿੱਚ ਘੁਮਿਆਰੇ ਦੇ ਵਿੱਚ ਖੜੇ ਆ, ਪਿੰਡ ਘੁਮਿਆਰਾ, ਜ਼ਿਲ੍ਹਾ ਫਰੀਦਕੋਟ। ਬਾਈ ਗੋਰੇ ਵਪਾਰੀ ਦੇ ਘਰੇ ਆ ਸੱਜਣੋ, ਵੇਖ ਸਕਦੇ ਹੋ ਪਰਸਨੈਲਿਟੀ A1। ਬਾਈ ਤੋਂ ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਜਿਸ ਨੇ ਵੀ ਬਾਈ ਨੇ ਤੋਂ ਜਾਨਵਰ ਲੈਣਾ ਨਾ, ਇਹੋ ਜਿਹੇ ਬੱਚੇ ਬੁੱਚੇ ਲੈਣੇ ਆ ਤੇ ਬਾਈ ਨਾਲ ਤੁਸੀਂ ਵਾਸਤਾ ਕਰ ਸਕਦੇ ਹੋ। ਪੂਰੀ ਜੈਡ ਬਲੈਕ ਲਿਆਉਂਦਾ ਬੱਚੇ, ਪੂਰੇ ਘੈਂਟ ਗੱਲਬਾਤ, ਚੰਗੀ ਕੁਆਲਿਟੀ ਦੇ। ਵੇਖ ਸਕਦੇ ਹੋ ਸੱਜਣੋ, ਨਗੀਨੇ ਰੱਖੀ ਫਿਰਦਾ ਪਤੰਦਰ। ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ। ਹੋਰ ਕੀ ਗੋਰੇ ਵੀਰੇ, ਆਪਣਾ ਨੰਬਰ ਬੋਲ ਦੇ ਜਿਹਨਾਂ ਵੀਰਾਂ ਨੇ ਤੁਹਾਡੇ ਤੋਂ ਨਗ ਲੈਣੇ ਆ।
73472 37960 ਬਾਈ।
ਵੀਰੇ, ਮੈਂ ਸੁਣਿਆ ਤੁਹਾਡੇ ਕੋਲ ਗਾਵਾਂ ਗੂਵਾਂ ਵੀ ਆਉਂਦੀਆਂ।
ਵਾਧੂ ਵਾਧੂ ਬਾਈ।
ਮਹਿੰਗੇ ਸਸਤੇ ਸਾਰੇ ਰੇਟ?
ਸਾਰੇ ਸਾਰੇ ਰੇਟ ਹੀ।
ਵੇਖ ਸਕਦੇ ਹੋ ਬਾਈ, ਜਿਹਨਾਂ ਵੀ ਲੈਣੇ ਜਾਨਵਰ ਬਾਈ ਨਾਲ ਕਾਇਮ ਕਰ ਸਕਦੇ ਹੋ ਵਾਸਤਾ। ਆ ਕੱਟੀ ਵੇਖ ਸਕਦੇ ਹੋ, ਨਗੀਨੇ ਲਿਆਂਦਾ, ਪਰਸਨੈਲਿਟੀ A1।